ਦੇਖੋ ਜੀ, ਇਹ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇਹ 1882 ਚ ਸਾਡੀ ਸਥਾਪਿਤ ਹੋਈ ਸੀ। ਉਦੋਂ ਚਲੋ ਪਾਕਿਸਤਾਨ ਚਲੀ ਗਈ ਸਾਡੇ ਪੰਜਾਬ, ਫਿਰ ਸਾਡਾ ਇੱਥੇ ਜਿਹੜੀ ਇੱਥੇ ਪੰਜਾਬ 'ਚ ਸਾਡੀ ਬਣਾਈ ਗਈ ਉਹੀ ਯੂਨੀਵਰਸਿਟੀ, ਇੱਥੇ ਤਕਰੀਬਨ 550 ਏਕੜ ਦੇ ਵਿੱਚ ਇਹ ਬਣੀ ਹੋਈ ਹੈ। ਸਾਡੇ ਪਿੰਡ ਉਜਾੜੇ ਗਏ ਨੇ, ਸਾਡੇ ਪੈਸੇ ਨਾਲ, ਸਾਡੇ ਲਹੂ ਪਸੀਨੇ ਨਾਲ ਬਣੀ ਹੈ। ਅਸੀਂ ਖੁਦ ਆਪਣਾ ਪੈਸਾ ਦੇ ਕੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਸਟੂਡੈਂਟਸ ਨੇ ਇਸ ਦੀ ਉਸਾਰੀ ਕੀਤੀ ਹੈ ਸਾਰੀ। ਤੇ ਦੇਖੋ, ਇਹ ਤੇ ਹੁਣ ਨੀਅਤ ਉਹਦੀ ਪੰਜਾਬ ਦੇ ਕੇਂਦਰ ਸਰਕਾਰ ਦੀ ਖਰਾਬ ਹੈ। ਅਸੀਂ ਕਿਸੇ ਵੀ ਕੀਮਤ ਤੇ ਸਾਡੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇਹਨੂੰ ਜਾਣ ਨਹੀਂ ਦੇਵਾਂਗੇ। ਇੱਥੋਂ ਸਾਡੇ ਮੁੰਡਿਆਂ ਨੇ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ, ਆਪਣਾ ਨਾਂ ਰੋਸ਼ਨ ਕੀਤਾ, ਬਾਹਰਲੇ ਸਟੇਟਾਂ ਦੇ ਵਿੱਚ ਜਾ ਕੇ, ਬਾਹਰਲੇ ਵਰਲਡ ਦੇ ਵਿੱਚ ਜਾ ਕੇ ਨਾਂ ਰੋਸ਼ਨ ਕੀਤਾ। ਔਰ ਇਹ ਸਾਡੀ ਪੰਜਾਬੀ ਭਾਸ਼ਾ ਖਤਮ ਕਰਨਾ ਚਾਹੁੰਦੇ ਨੇ। ਜਿਹੜਾ ਪੰਜਾਬੀਆਂ ਦਾ ਇਤਿਹਾਸ ਹੈ, ਇਹ ਬੜਾ ਜੁਝਾਰੂ ਇਤਿਹਾਸ ਹੈ। ਇਹਨਾਂ ਨਾਲ ਨਾ ਕਦੇ ਧੱਕਾ ਸਹਿਆ, ਨਾ ਕਿਸੇ ਨਾਲ ਧੱਕਾ ਕੀਤਾ ਹੈ। ਤੇ ਅਸੀਂ ਅੱਜ ਵੀ ਇਹ ਧੱਕਾ ਨਹੀਂ ਹੋਣ ਦੇਵਾਂਗੇ ਕਿਸੇ ਵੀ ਕੀਮਤ ਤੇ, ਜਿਹੜੇ ਇੱਥੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਵਿਦਿਆਰਥੀ ਨੇ ਸਾਡੇ, ਨੌਜਵਾਨ ਨੇ, ਸਾਡੇ ਬੱਚੇ ਨੇ। ਜੇ ਕੋਈ ਨੁਕਸਾਨ ਸਾਡੇ ਬੱਚਿਆਂ ਦਾ ਹੁੰਦਾ, ਸਾਡਾ ਪਹਿਲਾਂ ਹੁੰਦਾ। ਸਾਡਾ ਜਿਹੜਾ ਇਤਿਹਾਸ ਹੈ ਪੰਜਾਬ ਦਾ, ਸਾਡੇ ਗੁਰੂਆਂ ਪੀਰਾਂ ਦਾ ਇਤਿਹਾਸ ਹੈ, ਉਹਨੂੰ ਵੀ ਤਹਿਸ ਨਹਿਸ ਕਰਨਗੇ। ਜਦ ਸਾਡੇ ਬੱਚਿਆਂ ਨੂੰ ਪੜ੍ਹਾਇਆ ਹੀ ਨਹੀਂ ਜਾਣਾ ਇਤਿਹਾਸ, ਤਾਂ ਫਿਰ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਕੀ ਪਤਾ ਲੱਗੂ? ਸਾਡੇ ਗੁਰੂਆਂ ਦਾ ਕੀ ਇਤਿਹਾਸ ਹੈ, ਸਾਡੇ ਪੀਰਾਂ ਪੈਗੰਬਰਾਂ ਦਾ ਕੀ ਇਤਿਹਾਸ ਹੈ, ਸਾਡੇ ਜੁਝਾਰੂ ਯੋਧਿਆਂ ਦਾ ਕੀ ਇਤਿਹਾਸ ਹੈ, ਸਾਡੇ ਵਿਦਿਆਰਥੀਆਂ ਦਾ ਕੀ ਇਤਿਹਾਸ ਹੈ, ਸਾਡੇ ਕਿਸਾਨਾਂ ਦਾ ਕੀ ਇਤਿਹਾਸ ਹੈ। ਇਹ ਸਾਰਾ ਇਤਿਹਾਸ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾਂਦਾ ਹੈ। ਇਹ ਸਾਰਾ ਜਿਹੜਾ ਉਹਨਾਂ ਨੇ ਬਦਲ ਦੇਣਾ।
ਜਿੰਨੇ ਪੰਜਾਬ ਦੇ ਸਾਰੇ ਬੱਚੇ ਬੱਚੇ ਨੂੰ ਹੀ ਪਤਾ ਵੀ ਜਿਹੜੀ ਇਹ ਸੈਂਟਰ ਸਰਕਾਰ ਹੈ, ਆਪਣੇ ਨਾਲ ਕਿੰਨੇ ਕੁ ਪਿਆਰ ਕਰਦੀ ਹੈ, ਕਿੰਨਾ ਭੇਦਭਾਵ ਕਰਦੀ ਹੈ। ਤੇ ਰਹੀ ਸੈਂਟਰੀ ਸਰਕਾਰ ਦੇ, ਉਹ ਕਹਿੰਦੇ ਨਹੀਂ, ਹਾਥੀ ਦੇ ਦੰਦ ਦਿਖਾਣੇ ਦੇ ਹੋਰ ਤੇ ਖਾਣ ਦੇ ਹੋਰ। ਇਹ ਸਿਰਫ ਲੋਕ ਦਿਖਾਵਾ, ਹੋਰ ਕੁਝ ਨਹੀਂ ਹੈਗਾ। ਤੇ ਹੌਲੀ ਹੌਲੀ ਦੇਖੋ, ਪੰਜਾਬ ਨੂੰ ਖਤਮ ਕਰਨੇ ਵਾਸਤੇ ਇਹਨਾਂ ਨੇ, ਜਿਵੇਂ ਸਰਦਾਰ ਸਾਹਿਬ ਨੇ ਡਿਟੇਲ 'ਚ ਦੱਸਿਆ ਹੀ ਹੈਗਾ, ਉਵੇਂ ਹੀ ਹੁਣ ਹੌਲੀ ਹੌਲੀ ਆਪਣੇ ਚੰਡੀਗੜ੍ਹ ਤੇ ਵੀ ਡਾਕਾ ਮਾਰਦੇ ਨੇ। ਡਾਕਾ ਕਿਵੇਂ ਆ? ਹੁਣ ਇੱਕ ਪੰਜਾਬ ਕੋਲ ਪੰਜਾਬ ਯੂਨੀਵਰਸਿਟੀ ਬਚੀ ਸੀਗੀ ਤੇ ਅਸੀਂ ਡਟ ਕੇ ਸਾਥ ਦੇਵਾਂਗੇ ਜਦੋਂ ਤੱਕ ਇਹ ਮੋਰਚਾ ਫਤਿਹ ਨਹੀਂ ਹੋਵੇਗਾ। ਤੇ ਜਦੋਂ ਤੱਕ ਇਹ ਕਹਿਣਗੇ, ਆਪਾਂ ਓਨਾ ਲੰਬਾ ਧਰਨਾ ਲੈ ਕੇ ਚੱਲਾਂਗੇ ਇੱਥੇ, ਜਦੋਂ ਤੱਕ ਹੱਲ ਨਹੀਂ ਹੋਣਗੇ। ਹੱਲ ਹੋਣਗੇ ਜ਼ਰੂਰ। ਜਦ ਸਾਡੇ ਅੱਜ ਤਾਂ ਸਿਰਫ ਜਥੇਬੰਦੀਆਂ ਸਿਰਫ ਦੋ ਦੋ ਚਾਰ ਚਾਰ ਨੁਮਾਇੰਦੇ ਹੀ ਆਏ ਆ। ਤੁਸੀਂ ਦੇਖ ਲਓ, ਚਾਰ ਚੁਫੇਰੇ ਕੈਮਰੇ ਘੁਮਾ ਕੇ, ਅਜੇ ਤਾਂ ਕੋਈ ਕਾਲ ਕੀਤੀ ਵੀ ਨਹੀਂ ਹੈ ਕਿਸੇ ਨੂੰ ਵੀ ਹਾਂ ਵੀ ਆਪਾਂ ਨੇ ਇਕੱਠ ਕਰਨਾ। ਅਜੇ ਤਾਂ ਅਸੀਂ ਸਰਕਾਰ ਵੱਲ ਇਹੀ ਦੇਖਦੇ ਹਾਂ ਜੀ, ਰਿਕੁਐਸਟ ਕਰ ਰਹੇ ਹਾਂ ਵੀ ਜਿਹੜਾ ਸਾਡੇ ਹੱਕ ਹੈ ਉਹ ਨਾ ਦੱਬੇ ਜਾਣ, ਨਹੀਂ ਫਿਰ ਸੰਘਰਸ਼ ਤਾਂ ਅਸੀਂ ਭੁੱਲੇ ਨਹੀਂ ਹੈਗੇ। ਜਿਹੜੀ ਸਾਡੀ ਕੌਮ ਹੈ, ਉਹਦਾ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ, ਆਹ ਯੂਨੀਵਰਸਿਟੀਆਂ 'ਚ ਇਹੀ ਤਾਂ ਪੜ੍ਹਾਉਂਦੇ ਆ।
ਯੂਨੀਵਰਸਿਟੀ ਅਥਾਰਟੀ ਨੂੰ ਵੀ ਇਹ 'ਚ ਸਾਡੀ ਅਪੀਲ ਆ ਕਿ ਉਹ ਸਾਡੇ ਨਾਲ ਆ ਕੇ ਖੜ੍ਹੇ, ਉਹ ਮਤਲਬ ਆਪਦਾ ਦਾਅਵਾ ਉਹ ਵੀ ਨਾ ਛੱਡਣ, ਕਿਉਂਕਿ ਕੱਲ੍ਹ ਨੂੰ ਸੈਂਟਰ ਹੱਥ ਵਗ ਗਈ ਤਾਂ ਪੁੱਛਣਾ ਕਿਸੇ ਨੇ ਇਹਨਾਂ ਨੂੰ ਵੀ ਨਹੀਂ ਹੈਗਾ। ਮਤਲਬ ਧੱਕੇ ਇਹਨਾਂ ਨੂੰ ਵੀ ਉਨੇ ਖਾਣੇ ਪੈਣੇ ਨੇ। ਮਤਲਬ ਇੱਥੇ ਪੂਟਾ ਹੈਗੀ ਆ, ਨਾਨ ਟੀਚਿੰਗ ਸਟਾਫ ਵਾਲਿਆਂ ਦੀ ਯੂਨੀਅਨ ਆ, ਉਹਨਾਂ ਸਾਰਿਆਂ ਨੂੰ ਵੀ ਸਾਡੀ ਅਪੀਲ ਆ ਕਿ ਯਾਰ ਇਹ ਲੜਾਈ ਸਾਰਿਆਂ ਦੀ ਸਾਂਝੀ ਆ, ਕਿਉਂਕਿ ਸੈਨੇਟ 'ਚ ਉਹਨਾਂ ਦੇ ਨੁਮਾਇੰਦੇ ਵੀ ਸੀਗੇ।
ਉਹ ਵੀ ਸਾਡੇ ਨਾਲ ਆ ਕੇ ਬੈਠਣ। ਜਦੋਂ ਕੱਲ੍ਹ ਨੂੰ ਯੂਨੀਵਰਸਿਟੀ ਮਤਲਬ ਸੈਂਟਰ ਦੇ ਹੱਥਾਂ 'ਚ ਜਾਊਗੀ, ਜਦੋਂ ਇਹਦੀ ਪ੍ਰਾਈਵੇਟਾਈਜੇਸ਼ਨ ਹੋਊਗੀ, ਤਾਂ ਇੱਥੋਂ ਅਧਿਆਪਕ ਛਾਂਗੇ ਜਾਣਗੇ, ਕੰਟਰੈਕਟ ਤੇ ਭਰਤੀਆਂ ਹੋਣਗੀਆਂ। ਹੁਣ ਵੀ ਗੈਸਟ ਦੇ ਬੇਸਿਸ ਤੇ ਚੱਲਦੀ ਆ, ਫਿਰ ਇਹ ਛਾਂਗੇ ਜਾਣਗੇ, ਜਾਂ ਫਿਰ ਇਹ ਹੋਊਗਾ ਵੀ ਆਰਐਸਐਸ ਦੇ ਪਿੱਠੂ ਬਣ ਕੇ ਜਿਹੜਾ ਬਣਨ ਨੂੰ ਤਿਆਰ ਆ, ਉਹੀ ਯੂਨੀਵਰਸਿਟੀ ਭਰਤੀ ਹੋਊਗਾ। ਤਾਂ ਸਮੱਸਿਆ ਸਾਰਿਆਂ ਨੂੰ ਹੀ ਆਉਣੀ ਆ। ਅਪੀਲ ਸਾਡੀ ਯੂਨੀਵਰਸਿਟੀ ਦੀ ਮਤਲਬ ਅਥਾਰਟੀਆਂ ਨੂੰ ਵੀ ਆ ਵੀ ਮਤਲਬ ਥੋੜ੍ਹਾ ਸਿਆਣੇ ਬਣੋ, ਸਮਝੋ ਗੱਲ ਨੂੰ, ਇਹ ਸਾਰਿਆਂ ਦੇ ਹਿੱਤ ਦੀ ਗੱਲ ਆ। ਪੰਜਾਬੀਆਂ ਦਾ ਮਸਲਾ ਇਹ ਹੈ ਕਿ ਯਾਰ ਵੀ ਸਾਡੇ ਪੁਰਖਿਆਂ ਨੇ ਮਤਲਬ 1882 'ਚ ਮਤਲਬ ਗਲੀ ਗਲੀ ਤੁਰ ਫਿਰ ਕੇ ਪੈਸੇ ਇਕੱਠੇ ਕਰਕੇ ਮਤਲਬ ਆਪਦੀ ਪੂੰਜੀ ਨਾਲ ਇਹ ਮਤਲਬ ਯੂਨੀਵਰਸਿਟੀ ਬਣਾਈ ਸੀਗੀ। ਤੇ ਉਹ ਯੂਨੀਵਰਸਿਟੀ 'ਚ ਜੇ ਅਸੀਂ ਉਹ ਯੂਨੀਵਰਸਿਟੀ ਮਤਲਬ ਬਚਾਉਣੀ ਆ ਜਾਂ ਜੇ ਅਸੀਂ ਮਤਲਬ ਉਹ ਲੈਗੇਸੀ ਆਪਦੀ ਕੈਰੀ ਕਰਨੀ ਆ, ਤਾਂ ਸਾਡੇ ਵਾਸਤੇ ਜ਼ਰੂਰੀ ਹੋ ਜਾਂਦਾ ਕਿ ਅੱਜ ਸਾਰਾ ਪੰਜਾਬ ਇੱਕ ਮੰਚ ਤੇ ਹੋਵੇ। ਤੇ ਮਤਲਬ ਸਾਡਾ ਤਰਕ ਸਿਰਫ ਇੰਨਾ ਕੁ ਆ ਕਿ ਯੂਨੀਵਰਸਿਟੀ ਸਾਡੀ ਆ, ਪੰਜਾਬ ਸਾਡਾ, ਅਸੀਂ ਭੁੱਖੇ ਮਰੀਏ, ਨੰਗੇ ਮਰੀਏ, ਅਸੀਂ ਆਪ ਮਰਾਂਗੇ। ਸਾਡੇ ਅਦਾਰੇ ਨੇ, ਅਸੀਂ ਆਪ ਚਲਾਵਾਂਗੇ। ਇਹ ਪੰਜਾਬੀਆਂ ਦੀ ਪਛਾਣ ਦਾ ਮਸਲਾ, ਇਹ ਪੰਜਾਬੀਆਂ ਦੇ ਸਵੈਮਾਨ ਦਾ ਮਸਲਾ, ਇਹ ਪੰਜਾਬੀ ਇਤਿਹਾਸ ਨਾਲ ਸਾਡੀ ਉਹ ਤੰਦ ਆ ਜਿਹਨੂੰ ਅਸੀਂ ਮਤਲਬ ਕਦੇ ਵੀ ਸਾਡੇ ਤੋਂ ਟੁੱਟਣ ਨਹੀਂ ਦੇ ਸਕਦੇ। ਤੇ ਇਸ ਲੜਾਈ 'ਚ ਅਸੀਂ ਮੰਨ ਕੇ ਚੱਲੀਏ, ਇਹ ਜਿੱਤੀ ਵੀ ਤਾਂ ਹੀ ਜਾਣੀ ਆ ਜੇ ਇਹ 'ਚ ਪੰਜਾਬ ਖੜੂਗਾ। ਤੇ ਉਹ 'ਚ ਮਤਲਬ ਪੰਜਾਬ ਤੁਰ ਫਿਰ ਕੇ ਪਹੁੰਚ ਵੀ ਰਿਹਾ ਤੇ 10 ਤਰੀਕ ਨੂੰ ਪੰਜਾਬ ਦੱਸ ਵੀ ਦੇਊਗਾ ਕਿ ਪੰਗਾ ਕਿੱਥੇ ਪਿਆ। ਤੇ ਉਮੀਦ ਆ ਕਿ ਜਿਹੜਾ ਮਤਲਬ ਕਿਸਾਨ ਅੰਦੋਲਨ ਵੇਲੇ ਵਹਿਮ ਮਾੜਾ ਮੋਟਾ ਕੋਈ ਰਹਿ ਗਿਆ ਹੋਊਗਾ ਜਿਹੜਾ ਉਹਨਾਂ ਨੂੰ ਕਿ ਅਸੀਂ ਫੇਰ ਦੁਬਾਰੇ ਐਂਟਰੀ ਕਰ ਲਾਂਗੇ ਬੀਜੇਪੀ ਆਰਐਸਐਸ ਦਾ, ਉਹ ਵਹਿਮ ਨਿਕਲ ਜਾਊਗਾ ਜੀ। 10 ਤਰੀਕ ਨੂੰ ਸਵੇਰੇ 11 ਵਜੇ ਸਾਡੀ ਅਪੀਲ ਆ ਕਿ ਸਾਰੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿੱਥੇ ਵੀ ਤੁਸੀਂ ਹੈਗੇ ਹੋ, ਜਿੰਨੀ ਵੀ ਗਿਣਤੀ ਤੁਸੀਂ ਆ ਸਕਦੇ ਹੋ, ਮਤਲਬ ਲਾਜ਼ਮੀ ਇੱਥੇ ਪਹੁੰਚੋ। ਜੇ ਤੁਹਾਨੂੰ ਕੋਈ ਸਮੱਸਿਆ ਆ ਰਹੀ ਆ ਪਹੁੰਚਣ 'ਚ, ਮਤਲਬ ਤੁਹਾਨੂੰ ਲੱਗਦਾ ਕੋਈ ਇੱਥੇ ਯੂਨੀਵਰਸਿਟੀ ਰੋਕ ਦੂਗਾ ਜੀ, ਅੰਦਰ ਅਸੀਂ ਬੈਠੇ ਹਾਂ ਜੀ, ਯੂਨੀਵਰਸਿਟੀ ਦੇ ਦਰਵਾਜ਼ੇ। ਇਹ ਪੰਜਾਬ ਦੇ ਪੈਸੇ ਤੇ ਖੜ੍ਹੀ ਯੂਨੀਵਰਸਿਟੀ ਆ, ਪੰਜਾਬ ਦੇ ਪੈਸੇ ਨਾਲ ਚੱਲਦੀ ਆ ਤੇ ਪੰਜਾਬੀ ਘੱਟੋ ਘੱਟ ਪੰਜਾਬੀਆਂ ਦੇ ਆਉਣ ਤੇ ਇੱਥੇ ਕੋਈ ਰੋਕ ਲਾ ਲੇ ਤਾਂ ਲਾਹਨਤ ਸਾਡੇ ਤੇ ਆ। ਤੁਸੀਂ ਜੀ ਸਦਕੇ ਆਉਣਾ ਜੀ, 10 ਦੀ ਕਾਲ ਉਵੇਂ ਆ ਤੇ 10 ਨੇ ਆਪਾਂ ਮਤਲਬ ਦੱਸਣਾ ਬੀਜੇਪੀ ਆਰਐਸਐਸ ਨੂੰ ਕਿ ਮਤਲਬ ਮੱਥਾ ਕਿੱਥੇ ਲੱਗਿਆ।